ਉਹਨਾਂ ਨੇ ਅੰਮ੍ਰਿਤ ਛਕਣ ਵਾਸਤੇ ਜਦੋਂ ਆਖਿਆ,
ਹੂੰ
ਉਹਦੇ ਵਿੱਚ ਜਦੋਂ ਚਾਰ ਬੱਜਰ ਕੁਰਹਿਤਾਂ ਦੀ ਗੱਲ ਕੀਤੀ ਆ,
ਯਾ
ਪਹਿਲੀ ਗੱਲ ਉਹਨਾਂ ਨੇ ਕੀਤੀ ਆ ਵੀ ਕੇਸਾਂ ਦੇ ਸੰਬੰਧ ਦੇ ਵਿੱਚ,
ਆਹ
ਫਿਰ ਗੱਲ ਹੋ ਗਈ ਤਮਾਕੂ ਦੀ, ਉਹ ਗੱਲ ਕਰਦੇ ਆ ਵੀ ਇਸ ਗੱਲੋਂ ਵੀ ਸ਼ਾਇਦ ਇੱਕ ਪਰਸੈਂਟ ਵੀ ਸਿੱਖ ਨਾ ਹੋਣ ਜਿਹੜੇ ਤਮਾਕੂ ਵਰਤਦੇ ਹੋਣ, ਵੀ ਸਿੱਖ ਜਗਤ ਬਚਿਆ ਹੋਇਆ ਇਸ ਗੱਲ।
ਹੂੰ
ਤੀਸਰੇ ਨੰਬਰ ਤੇ ਗੱਲ ਉਹਨਾਂ ਨੇ ਸ਼ਰਾਬ ਦੀ ਕੀਤੀ ਆ।
ਯਾ
ਚੌਥੇ ਨੰਬਰ ਤੇ ਗੱਲ ਕੀਤੀ ਹੈਗੀ ਉਹਨਾਂ ਨੇ ਜਿਹੜੇ ਹੈਗੇ ਪਰ ਨਾਰੀ ਪਰ ਪੁਰਸ਼ ਦਾ ਸੰਗ ਕਰਨਾ ਜਿੱਦਾਂ, ਹਨਾ।
ਯਾ
ਹੁਣ ਜੇ ਆਪਾਂ ਜਿਹੜੀ ਰਹਿਤ ਮਰਜ਼ਾਦਾ ਆ
ਹੂੰ
ਉਹਦੇ ਵਿੱਚ ਚਾਰ ਬੱਜਰ ਕੁਰਹਿਤਾਂ ਦੇਖਦੇ, ਉਹਦੇ ਵਿੱਚ ਸ਼ਰਾਬ ਦਾ ਜ਼ਿਕਰ ਨਹੀਂ ਆਉਂਦਾ।
ਆਹ
ਉਹਦੇ ਵਿੱਚ ਚੌਥੀ ਬੱਜਰ ਕੁਰਹਿਤ ਜਿਹੜੀ ਹੈਗੀ ਲਿਖੀ ਹੋਈ ਆ, ਉਹ ਹੈਗਾ ਵਾ ਕੁੱਠਾ।
ਕੁੱਠਾ ਕੁੱਠਾ ਮਾਸ।
ਉਹ ਜਿੰਨੀ ਵਾਰੀ ਵੀ ਭਾਈ ਸਾਹਿਬ ਨੇ ਗੱਲ ਕੀਤੀ ਉਹਨਾਂ ਨੇ ਕੁੱਠੇ ਦਾ ਜ਼ਿਕਰ ਨਹੀਂ ਕੀਤਾ, ਮਾਸ ਦਾ ਜ਼ਿਕਰ ਨਹੀਂ ਕੀਤਾ ਬੱਜਰ ਕੁਰਹਿਤਾਂ ਦੇ।
ਹੂੰ
ਉਹਨਾਂ ਨੇ ਸ਼ਰਾਬ ਦਾ ਜ਼ਿਕਰ ਕੀਤਾ,
ਯਾ
ਤਮਾਕੂ ਦਾ ਜ਼ਿਕਰ ਕੀਤਾ।
ਹੂੰ
ਅਸੀਂ ਜਦੋਂ ਇਹਨਾਂ ਬੱਜਰ ਕੁਰਹਿਤਾਂ ਦੀ ਗੱਲ ਕਰਦੇ ਆਏ ਅੱਜ ਤੱਕ, ਜਦੋਂ ਤਮਾਕੂ ਦੀ ਗੱਲ ਕਰਦੇ ਆ ਨਾ, ਨਾਲ ਹੀ ਅਸੀਂ ਨਸ਼ਿਆਂ ਦੀ ਗੱਲ ਕਰ ਦਿੰਦੇ ਆ, ਇਹਦੇ ਵਿੱਚ ਹੀ ਸ਼ਾਮਲ ਕਰ ਦਿੰਦੇ ਆ
ਆਹ ਹੂੰ ਯਾ
ਵੀ ਤਮਾਕੂ ਜਾਂ ਸ਼ਰਾਬ ਦਾ ਵੀ, ਹਾਲਾਂਕਿ ਲਿਖਿਆ ਨਹੀਂ ਉਹਦੇ ਰਹਿਤ ਮਰਜ਼ਾਦਾ 'ਚ ਲਿਖਿਆ ਨਹੀਂ ਹੋਇਆ ਸ਼ਰਾਬ ਦਾ ਜ਼ਿਕਰ।
ਯਾ
ਉਹ ਸ਼ਰਾਬ ਦਾ ਜ਼ਿਕਰ ਬਾਕੀ ਕੁਰਹਿਤਾਂ ਦੇ ਵਿੱਚ ਤਾਂ ਹੈ, ਪਰ ਉਹਨਾਂ ਚੌਹਾਂ ਦੇ ਵਿੱਚ ਉਹਦਾ ਜ਼ਿਕਰ ਨਹੀਂ ਆਉਂਦਾ ਜਿੱਦਾਂ ਵੀ ਜਿਨ੍ਹਾਂ ਤੋਂ ਬਾਅਦ ਬੰਦੇ ਨੂੰ ਅੰਮ੍ਰਿਤ ਛਕਣਾ ਪਵੇ।
ਹੂੰ ਯਾ
ਪਤਾ ਨਹੀਂ ਮੈਂ ਦੇਖਦਾ ਸੀਗਾ ਵੀ ਬਾਕੀ ਵੀ ਕੋਈ ਕਿਸੇ ਨੇ ਇਹਦੇ ਉੱਤੇ ਗੱਲ ਕੀਤੀ ਨਹੀਂ, ਨਾ ਕਿਸੇ ਨੇ ਇਹ ਇਸ਼ੂ ਯਾਰ ਚੱਕਿਆ ਹੈਗਾ ਵਾ, ਨਾ ਕਿਸੇ ਨੇ ਰੌਲਾ ਪਾਇਆ ਇਸ ਗੱਲ ਦੇ ਉੱਤੇ
ਆਹ
ਵੀ ਇਹਨਾਂ ਨੇ ਬੱਜਰ ਕੁਰਹਿਤਾਂ ਚੇਂਜ ਕਰ ਦਿੱਤੀਆਂ। ਪਰ ਮੈਨੂੰ ਨਿੱਜੀ ਤੌਰ ਦੇ ਉੱਤੇ ਇਹ ਗੱਲ ਜਿਹੜੀ ਹੈਗੀ ਬਹੁਤ ਵਧੀਆ ਲੱਗੀ
ਹੂੰ
ਵੀ ਬੱਜਰ ਕੁਰਹਿਤਾਂ ਸਾਡੀਆਂ ਉਹ ਹੋਣੀਆਂ ਚਾਹੀਦੀਆਂ ਵਾ ਜਿਹੜੀਆਂ ਸਮੇਂ ਦੀ, ਮੌਕੇ ਦੀ, ਅੱਜ ਦੀਆਂ ਸਾਡੀਆਂ ਸਮੱਸਿਆਵਾਂ ਹੈਗੀਆਂ,
ਹਾਂ
ਜਿਹੜੀਆਂ ਅੱਜ ਦੀਆਂ ਸਾਡੀਆਂ ਪ੍ਰੋਬਲਮਾਂ ਹੈਗੀਆਂ,
ਯਾ
ਨਾ ਕਿ ਬੱਜਰ ਕੁਰਹਿਤਾਂ ਉਹ ਹੋਣੀਆਂ ਚਾਹੀਦੀਆਂ ਜਿਹੜੇ ਦੋ ਸੌ ਚਾਰ ਸੌ ਸਾਲ ਪਹਿਲਾਂ ਸਾਡੀ ਕੋਈ ਪ੍ਰੋਬਲਮ ਹੋਵੇ ਜਾਂ ਅੱਜ ਨਾ ਹੋਵੇ।
ਹੂੰ
ਹਾਂ, ਆਪਾਂ ਆਉਣ ਵਾਲੇ ਦਿਨਾਂ 'ਚ ਹੋਰ ਵੀ ਥੋੜ੍ਹੀ ਜਿਹੀ ਤੇ ਗੱਲ ਕਰਾਂਗੇ, ਜਿੱਦਾਂ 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 ਗੱਲ ਹੋਰ ਖੁੱਲੂਗੀ, ਜਿੱਦਾਂ ਜਿੱਦਾਂ ਇਹਦੇ ਉੱਤੇ ਆਪਾਂ ਸੋਚਾਂਗੇ।
ਯਾ ਨਹੀਂ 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 ਗਿਆਨੀ ਜੀ, ਜਿਹੜੀ ਰਹਿਤ ਵੀ ਆ, ਜੇ ਹੁਣ ਅੱਜ ਸਿੱਖ ਇਹ ਕਹੇ ਵੀ ਗੁਰੂ ਸਾਹਿਬ ਕਹਿੰਦੇ ਹੁੰਦੇ ਸੀ ਵੀ ਜਿਹੜਾ ਵੀ ਮੇਰੇ ਦਰਸ਼ਨਾਂ ਨੂੰ ਆਵੇ ਉਹ ਘੋੜੇ ਲੈ ਕੇ ਆਵੇ।
ਹੂੰ ਹੂੰ ਬਿਲਕੁਲ ਜੀ।
ਹੁਣ ਤੁਸੀਂ ਘੋੜੇ ਲੈ ਲੈ ਕੇ ਗੁਰਦੁਆਰੇ ਜਾ ਕੇ ਡੇਢ ਦੋ ਸੌ ਘੋੜਾ ਬੰਨ੍ਹਦੇ ਹੋ, ਲਿੱਦ ਨਾਲ ਭਰਿਆ ਪਿਆ ਹੋਵੇ ਫਰਸ਼ ਮੋਹਰਿਓਂ, ਨਾ ਗ੍ਰੰਥੀਆਂ ਨੇ ਚਲਾਉਣੇ ਨਾ ਵਾਸਤਾ, ਪੱਠੇ ਕਿੱਥੋਂ ਲਿਆਉਣੇ? ਡਿਕਸੀ ਰੋਡ ਤੁਸੀਂ ਦੇਖੋ ਡੇਢ ਸੌ ਘੋੜਾ ਖੜਾ ਹੋਵੇ।
ਉਹ ਇੱਥੇ ਤਾਂ ਟਿਕਟੋਕ ਤੇ ਵੀਡੀਓ ਪਈਆਂ ਹੋਈਆਂ, ਸਿੱਖ ਘੋੜਿਆਂ ਦੇ ਉੱਤੇ ਚੜ੍ਹ ਕੇ ਟਿਮ ਹੋਰਟਨ ਤੇ ਕਾਫੀ ਆਰਡਰ ਕਰਦੇ ਪਏ ਆ ਡਰਾਈਵ ਥਰੂ ਜਾ ਕੇ।
ਨਹੀਂ ਮਤਲਬ ਫਿਰ ਗੁਰਦੁਆਰਾ ਜਿੱਦਾਂ ਅੱਜ ਲੋੜ ਤਾਂ ਗੱਲ ਹੈ ਗ੍ਰੰਥੀ ਦਾ ਕਾਰ ਵਿੱਚ ਜਾਣੇ ਆ,
ਬਿਲਕੁਲ ਜੀ।
ਹਨਾ, ਜਿਹੜੀ ਜਿਹੜੀ ਲੋੜ ਆ ਅੱਜ ਦੀ ਇੱਦਾਂ ਉਹ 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 ਚਾਹੀਦੀ।
ਹੂੰ
ਹਾਂਜੀ
ਹਾਂ, ਮੈਂ ਥੋੜ੍ਹੀ ਜਿਹੀ ਗੱਲ ਕਰ ਲਵਾਂ, ਮੈਂ ਉਹ ਗੱਲ ਇਕੱਠੀ ਜਿਹੀ ਕਰਦਾ ਪਿਆ ਆਪਣੇ ਦਿਮਾਗ ਦੇ ਵਿੱਚ ਜਿਹੜਾ ਜਿੱਦਾਂ ਹੈਗੀ ਜਿੱਦਾਂ।
ਹਾਂਜੀ ਹਾਂਜੀ
ਹੁਣ ਤਮਾਕੂ ਦੀ ਗੱਲ ਆਉਂਦੀ ਆ
ਯਾ
ਵੀ ਬੱਜਰ ਕੁਰਹਿਤ ਆ, ਹਨਾ।
ਹੂੰ
ਅਸੀਂ ਤਮਾਕੂ ਨੂੰ ਤੇ ਸ਼ਰਾਬ ਨੂੰ ਅਸੀਂ ਇਕੱਠਿਆਂ ਕਰਕੇ ਪੇਸ਼ ਕਰ ਦਿੰਦੇ ਹਾਂ, ਆਮ ਕਰਕੇ ਅਸੀਂ ਮਿਸ਼ਨਰੀ ਜਿੰਨੇ ਵੀ ਹੈਗੇ ਜਦੋਂ ਕਥਾ ਕਰਦੇ ਆ ਨਾ, ਨਸ਼ੇ ਹਰੇਕ ਪ੍ਰਕਾਰ ਦਾ ਨਸ਼ਾ ਅਸੀਂ ਕਹਿ ਦਿੰਦੇ ਆ।
ਆਹ ਯਾ
ਮੈਨੂੰ ਯਾਦ ਹੈ ਸ਼ਾਇਦ ਪ੍ਰੋਫੈਸਰ ਦਰਸ਼ਨ Singh ਨੇ ਇੱਕ ਵੀਡੀਓ ਕੱਢੀ ਸੀਗੀ, ਉਹਨਾਂ ਦੀ ਹੈਗੀ ਹੈ ਰਿਕਾਰਡਿੰਗ ਕਿਤੇ ਇਦਾਂ ਦੀ, ਵੀ ਜਿਹਨਾਂ ਤਾਂ ਸ਼ਰਾਬ ਨੂੰ ਤੇ ਤਮਾਕੂ ਨੂੰ ਵੱਖਰਾ ਗਿਣਦੇ ਪਏ ਆ ਇਸ ਤਰੀਕੇ ਦੇ ਨਾਲ ਨਸ਼ਿਆਂ ਦੇ ਵਿੱਚੋਂ।
ਹੂੰ ਯਾ ਯਾ
ਔਰ ਉਹਨਾਂ ਨੇ ਐਗਜ਼ਾਮਪਲ ਦਿੱਤੀ, ਜਦੋਂ ਉਹ ਦਲੀਲਾਂ ਬਹੁਤ ਦਿੰਦੇ ਆ ਵੀ ਦੇਖੋ ਹੁਣ ਹੁਣ ਮੈਨੂੰ ਐਗਜ਼ੈਕਟਲੀ ਯਾਦ ਨਹੀਂ ਉਦਾਂ, ਪਰ ਸ਼ਾਇਦ ਇਸੇ ਤਰੀਕੇ ਦੇ ਨਾਲ ਸੀਗਾ ਵੀ ਹੁਣ ਕੋਈ ਬੰਦਾ ਆ ਸ਼ਰਾਬ ਪੀ ਕੇ ਗੱਡੀ ਚਲਾਉਂਦਾ,
ਆਹ
ਚਲਾ ਸਕਦਾ ਗੱਡੀ ਤੁਹਾਡੇ?
ਨਹੀਂ,
ਸਿਗਰਟ ਪੀ ਕੇ
ਹਾਂ ਸਿਗਰਟ ਪੀ ਕੇ ਚਲਾ ਸਕਦਾ।
ਫੇਕ ਤਾਂ ਨਾ ਨਾ ਹੋਇਆ ਇਹ।
ਹਾਂ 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 ਹਾਂ
ਸ਼ਰਾਬ ਪੀ ਕੇ ਤਾਂ ਗੱਡੀਆਂ ਦੇ ਵਿੱਚ ਗੱਡੀ ਚਲਾ ਸਕਦੇ ਆ, ਹਨਾ?
ਹੂੰ ਸਿਗਰਟ ਪੀ ਕੇ ਚਲਾ ਸਕ ਯਾ ਯਾ ਯਾ
ਹਾਂ, ਨਹੀਂ ਚਲਾ ਸਕਦੇ ਨਹੀਂ, ਹਨਾ? ਔਰ ਸਿਗਰਟ ਪੀ ਕੇ ਚਲਾ ਸਕਦੇ ਆ ਤੁਸੀਂ?
ਯਾ
ਹਾਂ, ਮੈਂ ਹਾਂ ਸੱਚ ਉਹਨਾਂ ਨੇ ਉਹ ਉਦਾਹਰਨ ਦਿੱਤੀ ਸੀਗੀ ਵੀ ਜੇ ਕੋਈ ਇਹ ਆਖੇ ਕਿਸੇ ਨੇ ਰਜਿਸਟਰੀ ਕਰਾਉਣੀ ਹੋਵੇ, ਹਾਂ ਹਾਂ ਰਜਿਸਟਰੀ ਦੀ ਉਦਾਹਰਨ ਦਿੱਤੀ ਸੀਗੀ ਵੀ ਕਿਸੇ ਨੇ ਰਜਿਸਟਰੀ ਕਰਾਈ ਹੈ, ਹਨਾ,
ਹੂੰ ਆਹ ਹੂੰ ਆਹੋ
ਉਹ ਬੰਦਾ ਬਾਅਦ ਵਿੱਚ ਇਹ ਸਾਬਤ ਕਰ ਦੇਵੇ ਵੀ ਜਦੋਂ ਮੇਰੇ ਕੋਲੋਂ ਸਾਈਨ ਕਰਵਾਏ ਗਏ ਸੀ ਮੈਂ ਸ਼ਰਾਬੀ ਸੀਗਾ, ਮੈਨੂੰ ਨਾ ਸ਼ਰਾਬ ਪਿਆਈ ਸੀਗੀ।
ਆਹੋ
ਕਹਿੰਦਾ ਹੋਈ ਹੋਈ ਰਜਿਸਟਰੀ ਵੀ ਕੈਂਸਲ ਹੋ ਸਕਦੀ ਹੈ ਜੇ ਉਹ ਬੰਦਾ ਸਾਬਤ ਕਰ ਦੇਵੇ ਮੈਂ ਨਸ਼ੇ ਦੀ ਹਾਲਤ ਵਿੱਚ ਸੀਗਾ,
ਯਾ
ਵੀ ਉਸ ਹਾਲਤ ਦੇ ਵਿੱਚ ਮੇਰੇ ਕੋਲੋਂ ਦਸਤਖਤ ਕਰਾਏ ਤੇ ਉਹ ਰਜਿਸਟਰੀ ਤੱਕ ਵੀ ਜਿਹੜੀ ਉਹ ਕੈਂਸਲ ਹੋ ਸਕਦੀ ਹੈ।
ਹੂੰ
ਪਰ ਜੇ ਕੋਈ ਬੰਦਾ ਆਖੇ ਮੈਂ ਉਦੋਂ ਸਿਗਰਟ ਪੀਤੀ ਹੋਈ ਸੀਗੀ ਮੈਂ ਤਾਂ ਸਾਈਨ ਕਰ ਦਿੱਤੇ, ਇਹਦਾ ਥੋੜੀ ਕੈਂਸਲ ਹੋਊਗੀ ਕੋਈ।
Yeah.
ਹੁਣ ਅਸੀਂ ਇਹਨਾਂ ਨੂੰ ਇਕੱਠਾ ਥੋੜ੍ਹੀ ਕਰ ਸਕਦੇ, ਜਿੱਦਾਂ ਦੋਵੇਂ ਇੱਕੋ ਚੀਜ਼ ਹੈ ਜਿੱਦਾਂ, ਹਨਾ।
Uh, yeah.
ਹਾਂ, ਸਿਹਤ ਦੇ ਉੱਤੇ ਅਸਰ ਹੋ ਸਕਦਾ ਵਾ, ਸਿਹਤ ਵਾਸਤੇ ਤਾਂ ਦੋਨੋਂ ਨੁਕਸਾਨਦਾਇਕ ਹੈਗੇ ਹੀ ਆ, ਜਿੱਦਾਂ ਕਈ ਚੀਜ਼ਾਂ ਹੈਗੀਆਂ।
Yeah.
ਖੈਰ, ਮੈਂ ਜਿਹੜੀ ਗੱਲ ਕਰਨ ਲੱਗਾ ਸੀ ਹੋਰ ਪਾਸੇ ਤੋਂ, ਚਲੋ ਇਹਦੇ ਵਿੱਚ ਉਹਦਾ ਆ ਗਈ। ਹੁਣ ਤਮਾਕੂ ਦੀ ਗੱਲ ਜਿਹੜੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਧਰੇ ਨਹੀਂ ਆਈ ਬਹੁਤੀ,
Yeah.
ਸ਼ਾਇਦ ਇੱਕ ਅੱਧੀ ਪੰਕਤੀ ਉਹ ਪਾਨ ਸੁਪਾਰੀ ਖਾਤੀਆਂ ਮੁੱਖ ਬੀੜੀਆਂ ਲਾਈਆਂ, ਜੇ ਉਹਨੂੰ ਖਿੱਚ ਧੂ ਕੇ ਅਸੀਂ ਅਰਥ ਕਰ ਲਈਏ ਤਾਂ ਗੱਲ ਵੱਖਰੀ ਬਣ ਜਾਊਗੀ।
Ah.
ਪਰ ਇਹਦਾ ਮਤਲਬ ਵੀ ਗੁਰੂ ਸਾਹਿਬ ਦੇ ਸਮੇਂ ਇਹ ਤਮਾਕੂ ਦਾ ਕੋਹੜ ਜਿਹੜਾ ਹੈਗਾ ਵਾ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਤੱਕ ਇਹ ਕੋਹੜ ਉਸ ਖਿੱਤੇ ਦੇ ਵਿੱਚ ਨਹੀਂ ਸੀਗਾ।
Yeah.
ਮੈਂ ਅੱਜ ਦੇਖਦਾ ਵੀ ਪਿਆ ਸੀਗਾ ਭਾਈ ਕਾਹਨ Singh ਨਾਭਾ ਨੂੰ, ਕਹਿੰਦੇ ਵੀ ਸੋਲਾਂ ਸੌ ਪੰਜ ਈਸਵੀ ਦੇ ਵਿੱਚ ਇਹ ਬੂਟੀ ਜਿਹੜੀ ਆ ਪੁਰਤਗਾਲ ਦੇ ਵਪਾਰੀ ਜਿਹੜੇ ਆ ਹਿੰਦੁਸਤਾਨ ਲੈ ਕੇ ਆਏ ਆ,
Hmm.
ਤੇ ਜਾਣੀ ਸੋਲਾਂ ਸੌ ਚਾਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਆਪਾਂ ਕਹਿੰਦੇ ਆ ਵੀ ਸੰਪਾਦਨਾ ਹੋ ਗਈ, ਪ੍ਰਕਾਸ਼ ਹੋ ਗਿਆ।
Ah.
ਇਹਦਾ ਮਤਲਬ ਉਸ ਸਮੇਂ ਤੱਕ ਇਹ ਤਮਾਕੂ ਦਾ ਕੋਹੜ ਜਿਹੜਾ ਵਾ ਉਸ ਖਿੱਤੇ ਦੇ ਵਿੱਚ ਨਹੀਂ ਸੀਗਾ।
Hmm.
ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੱਥੇ ਹੋਰ ਭੈੜ ਮਨੁੱਖ ਦੇ ਦਰਜ ਕੀਤੇ ਗਏ ਆ, ਉੱਥੇ ਤਮਾਕੂ ਦਾ ਜ਼ਿਕਰ ਨਹੀਂ ਕੀਤਾ ਮਿਲਦਾ।
Hmm.
ਉਦੋਂ ਤੱਕ ਇਹ ਕੋਈ ਬੱਜਰ ਕੁਰਹਿਤ ਨਹੀਂ ਸੀ, ਹੈ ਹੀ ਨਹੀਂ ਸੀ ਉਸ ਵੇਲੇ।
Yeah.
ਹੁਣ ਗੁਰੂ ਗੋਬਿੰਦ Singh ਦੇ ਸਮੇਂ ਤੱਕ ਜਾਂਦਿਆਂ ਜਾਂਦਿਆਂ ਕਿੰਨਾ ਕੁ ਕੋਹੜ ਫੈਲ ਚੁੱਕਾ ਹੋਵੇਗਾ ਉਸ ਵੇਲੇ,
Hmm.
ਜਾਂ ਉਸ ਤੋਂ ਬਾਅਦ ਜਦੋਂ ਇਹ ਬਿਮਾਰੀ ਵਧੀ ਹੋਗੀ ਉਸ ਵੇਲੇ ਇਹਨੂੰ ਜਿੱਦਾਂ ਬੱਜਰ ਕੁਰਹਿਤਾਂ ਦੇ ਵਿੱਚ ਸ਼ਾਮਲ ਕੀਤਾ ਗਿਆ।
Yeah.
ਇਸੇ ਤਰੀਕੇ ਦੇ ਹੁਣ ਦੇਖੋ ਜਿੱਥੋਂ ਤੱਕ ਸ਼ਰਾਬ ਦਾ ਜ਼ਿਕਰ ਆਉਂਦਾ ਵਾ, ਜਿੰਨੇ ਸਾਡੇ ਲਿਖਾਰੀ ਹੋਏ ਆ
Hmm. Ah.
ਅਠਾਰਵੀਂ ਉੱਨੀਵੀਂ ਸਦੀ ਦੇ ਵਿੱਚ ਜਿਹੜੇ ਹੈਗੇ, ਭਾਈ ਸੰਤੋਖ Singh ਤੋਂ ਆਪਾਂ ਲੈ ਲਈਏ, ਉਹ ਹੁਣ ਇਹਨਾਂ ਨਸ਼ਿਆਂ ਨੂੰ ਨਸ਼ੇ ਮੰਨਦੇ ਨਹੀਂ ਪਏ।
ਹਾਂਜੀ। ਹੂੰ।
ਚਾਹੇ ਭੰਗ ਹੋ ਗਈ, ਹਾਲਾਂਕਿ ਭੰਗ ਦਾ ਅਸਰ ਵੀ ਉਸੇ ਤਰੀਕੇ ਦੇ ਨਾਲ ਹੁੰਦਾ, ਬੰਦੇ ਦੀ ਸੁੱਧ ਬੁੱਧ ਗਵਾਚ ਜਾਂਦੀ ਜਿੱਦਾਂ ਜਿਸ ਜਿਸ ਤਰੀਕੇ ਦੇ ਨਾਲ ਇਹਦਾ ਆਪਣੇ ਸ਼ਰਾਬ ਦਾ ਹੁੰਦਾ ਹੈ।
ਯਾ। ਆਹ।
ਹੁਣ ਮਹਾਰਾਜਾ ਰਣਜੀਤ Singh ਦੇ ਸੰਬੰਧ ਵਿੱਚ ਆਖਿਆ ਜਾਂਦਾ ਵੀ ਉਹ ਸ਼ਰਾਬ ਦੀ ਵਰਤੋਂ ਕਰਦੇ ਸੀਗੇ।
ਹੂੰ।
ਵੱਡੇ ਵੱਡੇ ਰਾਜੇ ਸਰਦਾਰ ਜਿਹੜੇ ਸੀਗੇ, ਜਿਹੜੇ ਹੈਗੇ ਆ ਮਹਾਰਾਜੇ ਜਿਹੜੇ ਸਿੱਖਾਂ ਦੇ ਸਰਦਾਰ ਬਣੇ ਹੋਏ ਸੀਗੇ, ਉਹ ਸ਼ਰਾਬ ਦੀ ਵਰਤੋਂ ਕਰਦੇ ਪਏ ਸੀਗੇ।
ਆਹ। ਹੂੰ।
ਇਸ ਚੀਜ਼ ਨੂੰ ਬੱਜਰ ਕੁਰਹਿਤ ਦੇ ਵਿੱਚ ਇਸ ਵਾਸਤੇ ਸ਼ਾਮਲ ਨਹੀਂ ਕੀਤਾ ਗਿਆ ਕਿਸੇ ਨੇ।
ਯਾ।
ਇਸੇ ਤਰੀਕੇ ਦੇ ਨਾਲ ਆਪਾਂ ਅੱਗੇ ਵੀ ਕਈ ਵਾਰੀ ਜ਼ਿਕਰ ਕੀਤਾ ਵਾ ਬਈ ਅੱਜ ਰਹਿਤ ਮਰਜ਼ਾਦਾ ਵਿੱਚ ਅਸੀਂ ਕਹਿੰਦੇ ਆ ਵੀ ਪਰ ਨਾਰੀ ਪਰ ਪੁਰਸ਼ ਦਾ ਸੰਗ ਨਹੀਂ ਕਰਨਾ, ਇਹ ਬੱਜਰ ਕੁਰਹਿਤ ਆ।
ਯਾ ਹੂੰ
ਪਰ ਜਿੰਨੀਆਂ ਵੀ ਪੁਰਾਣੀਆਂ ਲਿਖਤਾਂ ਵਾ ਉਹਨਾਂ ਦੇ ਵਿੱਚ ਇਹ ਨਹੀਂ ਲਿਖਿਆ ਮਿਲਦਾ।
ਯਾ ਹੂੰ
ਉਹਨਾਂ ਵਿੱਚ ਲਿਖਿਆ ਤੁਰਕਣੀ ਦਾ ਸੰਗ ਨਹੀਂ ਕਰਨਾ,
ਹੂੰ
ਮੁਸਲਮਾਨਣੀ ਨਹੀਂ ਭੋਗਣੀ। ਇਹ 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 ਸ਼ਬਦ ਜਿਹੜੇ ਉਹਨਾਂ ਦੇ ਵਿੱਚ ਲਿਖੇ ਹੋਏ ਆ।
ਯਾ
ਨਹੀਂ ਤਾਂ ਕਿੱਡੀ ਹੈਰਾਨੀ ਦੀ ਗੱਲ ਆ ਵੀ ਮਹਾਰਾਜਾ ਰਣਜੀਤ Singh ਨੂੰ ਕੋਰੜੇ ਮਾਰੇ ਜਾਂਦੇ ਆ, ਅਕਾਲ ਤਖਤ ਤੋਂ ਸਜ਼ਾ ਸੁਣਾਈ ਜਾਂਦੀ ਆ ਵੀ ਇਹਨੇ ਮੋਰਾਂ ਦਾ ਨਾਚ ਦੇਖਿਆ ਮੁਸਲਮਾਨੀ ਦਾ।
ਹੂੰ ਪਤਾ ਤਾਂ ਨਹੀਂ ਉਹਨੂੰ ਕੀਤਾ ਗਾ।
ਦੂਸਰੇ ਪਾਸੇ ਪੰਤਾਲੀ ਦੇ ਕਰੀਬ ਉਹਨੇ ਵਿਆਹ ਕਰਕੇ ਘਰ ਰੱਖੀਆਂ ਹੋਈਆਂ ਇਸਤਰੀਆਂ, ਉਹਨਾਂ ਦੇ ਸੰਬੰਧ ਵਿੱਚ ਕੋਈ ਸਜ਼ਾ ਨਹੀਂ ਦਿੱਤੀ ਜਾ ਰਹੀ,
ਹੂੰ ਯਾ
ਕਿਉਂਕਿ ਉਸ ਵੇਲੇ ਇਹ ਪਰ ਨਾਰੀ ਪਰ ਪੁਰਸ਼ ਨਹੀਂ ਸੀ ਸ਼ਬਦ ਵਰਤਿਆ ਜਾਂਦਾ ਹੋਵੇਗਾ ਉਸ ਵੇਲੇ, ਕਿਉਂਕਿ ਨਫ਼ਰਤ ਉਹਨਾਂ ਨੂੰ ਕੀਤੀ ਜਾਂਦੀ ਹੈ, ਇਸ ਵਾਸਤੇ ਉੱਥੇ ਤੁਰਕਣੀ ਸ਼ਬਦ ਜਾਂ ਮੁਸਲਮਾਨਾਂ ਨਹੀਂ ਭੋਗਣੀ, ਉਹਨੂੰ ਬੱਜਰ ਕੁਰਹਿਤ ਉਹਨਾਂ ਨੇ ਮੰਨਿਆ ਸੀਗਾ।
ਯਾ
ਅਸੀਂ ਉਹਨੂੰ ਜਸਟੀਫਾਈ ਕਰਨ ਵਾਸਤੇ ਅੱਜ ਇਹ ਕਹਿਣਾ ਸ਼ੁਰੂ ਕਰ ਦਿੱਤਾ ਪਰ ਨਾਰੀ ਪਰ ਜਾਂ ਪਰਤਨਗਾਮੀ ਨਹੀਂ ਹੋਣਾ, ਅਸੀਂ ਇਹ ਸ਼ਬਦ ਵਰਤਣੇ ਸ਼ੁਰੂ ਕਰ ਦਿੱਤੇ।
ਹੂੰ
ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਸੀਗਾ ਵੀ ਬੱਜਰ ਕੁਰਹਿਤਾਂ ਸਾਡੀਆਂ ਜ਼ਰੂਰੀ ਨਹੀਂ ਚਾਰ ਹੀ ਹੁਣ, ਪੰਜ, ਸੱਤ, ਅੱਠ, ਦਸ ਵੱਧ ਘੱਟ ਹੋ ਸਕਦੀਆਂ।
ਯਾ
ਜਿਹੜੀ ਸਾਡੀ ਮੌਕੇ ਦੀ ਅੱਜ ਦੀ ਸਮੱਸਿਆ ਵਾ, ਜੇ ਅੱਜ ਚਿੱਟੇ ਦੀ ਸਮੱਸਿਆ ਵਾ ਪੰਜਾਬ ਦੇ ਵਿੱਚ, ਤਾਂ ਉਹਦੀ ਵਰਤੋਂ ਬੱਜਰ ਕੁਰਹਿਤ ਦੇ ਵਿੱਚ ਹੋਣੀ ਚਾਹੀਦੀ ਆ, ਉਹ ਉਹਦਾ ਜ਼ਿਕਰ ਜਿਹੜਾ ਹੈਗਾ ਵਾ।
ਆ ਯਾ ਹੂੰ ਯਾ ਮਾਂ ਮਾਂ ਦੀ ਦਾਲ ਵੀ ਚਾਹੀਦੀ ਉਹਦੇ 'ਚ।
ਹੁਣ ਕੁੱਠਾ ਜਿਹੜਾ ਹੈਗਾ ਵਾ,
ਹਾਂ
ਮੈਂ ਉਹ ਗੱਲ ਕਰਦਾ ਭਾਈ ਸਾਹਿਬ ਨੇ ਕੁੱਠੇ ਦਾ ਜ਼ਿਕਰ ਨਹੀਂ ਵਿੱਚ ਕੀਤਾ,
ਆਹ
ਔਰ ਮੈਨੂੰ ਲੱਗਦਾ ਬੱਜਰ ਕੁਰਹਿਤਾਂ ਵਿੱਚ ਉਹਨੂੰ ਕੱਢ ਦੇਣਾ ਚਾਹੀਦਾ ਅੱਜ ਦੇ ਸਮੇਂ ਦੇ ਵਿੱਚ।
ਮਿਲਦਾ ਹੀ ਨਹੀਂ।
ਇਹ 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 ਸਮੱਸਿਆ ਨਹੀਂ ਹੈਗੀ ਅੱਜ ਕੁੱਠੇ ਦੀ ਸਾਡੀ।
ਆਹੋ, ਉਹਦੇ ਨਾਲ ਕੋਈ
ਗੁਰੂ ਸਾਹਿਬ ਦੇ ਵੇਲੇ ਸਮੱਸਿਆ ਸੀ ਵੀ ਉਸ ਵੇਲੇ ਇੱਕ ਢੰਗ ਵਰਤਿਆ ਜਾਂਦਾ ਸੀ, ਜਿਹਨੂੰ ਮੁਸਲਮਾਨ ਬਣਾਉਣਾ ਉਹਨੂੰ ਧੱਕੇ ਦੇ ਨਾਲ ਕੁੱਠਾ ਖਵਾਇਆ ਜਾਂਦਾ।
ਹਾਂ, ਦੂਜੇ ਨੂੰ ਹੋਰ ਕੁਝ ਕਰਨਾ ਹੀ ਨਹੀਂ ਸੀ ਦਿੱਤਾ ਜਾਂਦਾ। ਯਾ
ਪਰ ਗੁਰੂ ਉਹ ਕਹਿੰਦੇ ਵੀ ਧੱਕੇ ਧੱਕੇ, ਕਿਉਂਕਿ ਜ਼ਬਰ ਧਰਮ ਜਿਹੜਾ ਹੈਗਾ ਤੁਹਾਡਾ ਆਪਣੀ ਸੁਤੰਤਰ ਆਜ਼ਾਦੀ ਆ, ਤੁਹਾਡੀ ਚੋਣ ਹੈ, ਆਪਣੀ ਸੁਤੰਤਰ ਚੋਣ ਹੋਣੀ ਚਾਹੀਦੀ ਹੈ, ਸੁਤੰਤਰ ਚੋਣ ਦਾ ਵਿਸ਼ਾ ਆ।
ਯਾ ਯਾ ਯਾ
ਹੁਣ ਨਹੀਂ ਤਾਂ ਅੱਜ ਦੇ ਜ਼ਮਾਨੇ ਦੇ ਵਿੱਚ ਤੁਸੀਂ ਦੇਖੋ ਵੀ ਕੁੱਠੇ ਦੇ ਵਿੱਚ ਤੇ ਝਟਕੇ ਦੇ ਵਿੱਚ ਕੀ ਅੰਤਰ ਆ।
ਹੂੰ
ਜੇ ਮੈਂ ਕਹਾਂ ਵੀ ਕੁੱਠਾ ਬੱਜਰ ਕੁਰਹਿਤ ਆ, ਜਿਸ ਐਂਗਲ ਤੋਂ ਗੁਰੂ ਸਾਹਿਬ ਨੇ ਇਹਨੂੰ ਕੁਰਹਿਤ ਆਖਿਆ ਹੋਵੇਗਾ,
ਯਾ ਆਹ
ਉਸ ਐਂਗਲ ਤੋਂ ਝਟਕਾ ਵੀ ਬੱਜਰ ਕੁਰਹਿਤ ਦੇ ਵਿੱਚ ਆਉਂਦਾ।
ਹੂੰ
ਉਹ ਕਹਿੰਦੇ ਸੀ ਵੀ ਕੁੱਠਾ ਕਰਨ ਦੇ ਨਾਲ ਉਹ ਜੀਵ ਜਿਹੜਾ ਹੈਗਾ ਖੁਦਾ ਦੇ ਦਰ ਤੇ ਪ੍ਰਵਾਨ ਹੋ ਜਾਂਦਾ। ਅਸੀਂ ਕਹਿੰਦੇ ਝਟਕਾ ਕਰਨ ਦੇ ਨਾਲ ਖੁਦਾ ਦੇ ਦਰ ਤੇ ਪ੍ਰਵਾਨ ਹੋ ਜਾਂਦਾ।
ਹਾਂ।
ਉਹ ਕਹਿੰਦੇ ਵੀ ਕਲਮਾ ਪੜ੍ਹਨ ਦੇ ਨਾਲ ਜਿਹੜਾ ਹੈਗਾ ਇਹਦੀ ਮੁਕਤੀ ਹੋ ਜਾਂਦੀ। ਅਸੀਂ ਕਹਿੰਦੇ ਨਹੀਂ, ਬੋਲੇ ਸੋ ਨਿਹਾਲ ਕਹਿਣ ਦੇ ਨਾਲ ਇਹ ਮੁਕਤ ਹੋ ਜਾਂਦਾ ਜਿੱਦਾਂ।
ਹੂੰ।
ਯਾਨੀ ਕਿ ਇਸ ਨੂੰ ਧਰਮ ਦੇ ਨਾਲ ਜੋੜਨਾ ਹੀ ਬੱਜਰ ਕੁਰਹਿਤ ਹੈ।
ਯਾ।
ਜੀਵ ਮਾਰਨ ਨੂੰ
ਹੂੰ।
ਧਰਮ ਦੇ ਨਾਲ ਜੋੜ ਕੇ ਉਹਨੂੰ ਜਸਟੀਫਾਈ ਕਰਨਾ ਅਸਲ ਦੇ ਵਿੱਚ ਬੱਜਰ ਕੁਰਹਿਤ ਹੈ। ਸਭ ਤੋਂ ਵੱਡੀ ਭੁੱਲ ਇਹ ਆ। ਬੱਜਰ ਕੁਰਹਿਤ ਦਾ ਮਤਲਬ ਸਭ ਤੋਂ ਵੱਡੀ ਭੁੱਲ
ਯਾ।
ਕੀ ਉਹ ਸਾਡੇ ਵਿੱਚ ਕੀਤੀ ਨਹੀਂ ਜਾ ਰਹੀ? ਜਦੋਂ ਹਜ਼ੂਰ ਸਾਹਿਬ ਦੇ ਅੰਦਰ ਝਟਕਾ ਕਰਕੇ, ਜਕਾਰੇ ਛੱਡ ਕੇ ਜਾਂ ਚੰਡੀ ਦੀ ਵਾਰ ਦਾ ਪਾਠ ਕਰਕੇ, ਜਿੱਦਾਂ ਵੀ ਉਹ ਕਰਦੇ ਆ, ਮੁੜ ਕੇ ਉਹਦੇ ਤਿਲਕ ਜਿਹੜੇ ਹੈਗੇ ਜਾ ਕੇ ਲਹੂ ਦੇ ਸ਼ਸਤਰਾਂ ਨੂੰ ਜਾ ਕੇ ਤਿਲਕ ਲਾਏ ਜਾਂਦੇ ਆ, ਗੁਰੂ ਗ੍ਰੰਥ ਸਾਹਿਬ ਦੇ ਰੁਮਾਲਿਆਂ ਨੂੰ ਜਾ ਕੇ ਤਿਲਕ ਜਿਹੜੇ ਹੈਗੇ ਲਾਏ ਜਾਂਦੇ ਆ, ਕਿ ਉਹ ਬੱਜਰ ਕੁਰਹਿਤ ਨਹੀਂ ਹੈਗੀ ਸਾਡੀ?
ਹੂੰ।
ਪਰ ਉਹਨੂੰ ਬੱਜਰ ਕੁਰਹਿਤ ਅਸੀਂ ਕਹਿਣ ਦਾ ਹੌਸਲਾ ਥੋੜ੍ਹੀ ਕਰਦੇ। ਅਸੀਂ ਅਸੀਂ ਤੇ ਆਪਣੇ ਸਿਰਫ ਤਨ ਲੁਕਾਉਣ ਵਾਸਤੇ ਅਸੀਂ ਸਿਰਫ ਕੁੱਠੇ ਦਾ ਜ਼ਿਕਰ ਉੱਥੇ ਕਰਦੇ,
ਕੁੱਠੇ ਦਾ ਜ਼ਿਕਰ ਕਰ ਦਿੰਦੇ ਆ। ਯਾ।
ਜਦ ਕਿ ਜਦੋਂ ਮਾਸ ਮਾਸ ਕਰ ਮੂਰਖ ਝਗੜੇ ਦੀ ਗੱਲ ਆਈ ਸੀ, ਉੱਥੇ ਮਾਸ ਦੇ ਝਗੜੇ ਨੂੰ ਮੂਰਖਤਾ ਹੀ ਆਖਿਆ ਸੀਗਾ। ਉੱਥੇ ਕੁੱਠੇ ਤੇ ਝਟਕੇ ਦਾ ਜਿਹੜਾ ਅੰਤਰ ਹੈ ਉਹ ਨਹੀਂ ਸੀ ਗੁਰੂ ਸਾਹਿਬ ਨੇ ਉੱਥੇ ਪਾਇਆ।
ਹਾਂ, ਐਗਜ਼ੈਕਟਲੀ। ਯਾ।
ਵੀ ਜੇ ਇਸ ਤਰੀਕੇ ਦੇ ਨਾਲ ਮਾਰੋਗੇ ਤੇ ਫੇਰ ਇੱਥੇ ਮਾਸ ਮਾਸ ਕਰ ਮੂਰਖ ਝਗੜੇ ਵਾਲਾ ਸ਼ਬਦ ਲੱਗ ਜਾਣਾ, ਜੇ ਇਸ ਤਰੀਕੇ ਦੇ ਨਾਲ ਮਾਰੋਗੇ ਫਿਰ ਮਾਸ ਮਾਸ ਕਰ ਮੂਰਖ ਝਗੜੇ ਵਾਲਾ ਨੁਕਤਾ ਫਿਰ ਇਹ ਉੱਤੇ ਲਾਗੂ ਨਹੀਂ।
ਹੂੰ। ਫੇਰ ਨਹੀਂ, ਫੇਰ ਤਾਂ ਫੇਰ ਤਾਂ
ਯਾਨੀ ਕਿ ਮੈਂ ਉਹ ਗੱਲ ਕਰ ਰਿਹਾ ਸੀ ਕਿ ਮੈਂ ਹੁਣ ਤਿੰਨ ਚਾਰ ਵਾਰੀ ਭਾਈ ਸਾਹਿਬ ਨੇ ਦੀਵਾਨਾਂ ਦੇ ਵਿੱਚ ਉਹ ਗੱਲ ਕੀਤੀ, ਸੁਭਾਵਿਕ ਗੱਲ ਹੋਈ ਹੈ ਜਾਂ ਕਿੱਦਾਂ ਹੋਈ ਹੈ, ਪਰ ਮੈਨੂੰ ਉਹ ਗੱਲ ਵਧੀਆ ਬਹੁਤ ਲੱਗੀ ਹੈ
ਯਾ।
ਵੀ ਬੱਜਰ ਕੁਰਹਿਤ ਦਾ ਮਤਲਬ ਜਿਹੜੀ ਸਾਡੀ ਵੱਡੀਆਂ ਭੁੱਲਾਂ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ, ਜਿਨ੍ਹਾਂ ਦਾ ਸਾਨੂੰ ਅੱਜ ਨੁਕਸਾਨ ਜ਼ਿਆਦਾ ਹੋ ਰਿਹਾ, ਜਿਹੜੀਆਂ ਅੱਜ ਸਾਡੇ ਵਾਸਤੇ ਵੱਡੇ ਚੈਲੰਜ ਬਣੇ
ਆ ਕੌਮੀ ਤੌਰ ਤੇ ਨੁਕਸਾਨਦੇਹ ਸਾਡੇ ਲਈ।
ਕੌਮੀ ਤੌਰ ਤੇ।
ਯਾ ਯਾ
ਔਰ ਬਿਨਾਂ ਸ਼ੱਕ ਬੱਜਰ ਕੁਰਹਿਤ ਦੇ ਵਿੱਚ ਜਿਹੜੀ ਸਾਡੀ ਸਿੱਖ ਰਹਿਤ ਮਰਯਾਦਾ ਉਹਦੇ ਵਿੱਚ ਸ਼ਰਾਬ ਨੂੰ ਸ਼ਾਮਲ ਨਹੀਂ ਕੀਤਾ, ਪਰ ਜੇ ਸ਼ਰਾਬ ਦੇ ਨਾਲ ਜਾਂ ਚਿੱਟੇ ਦੇ ਨਾਲ, ਇਹਨਾਂ ਡਰੱਗਸ ਦੇ ਨਾਲ ਸਾਡਾ ਅੱਜ ਉੱਥੇ ਹੋਂਦ ਨੂੰ ਖਤਰਾ ਬਣ ਚੁੱਕਾ, ਜਿੰਨਾ ਨੁਕਸਾਨ ਸਾਡਾ ਹੋ ਰਿਹਾ,
ਯਾ।
ਤੇ ਕਿਉਂ ਨਹੀਂ ਇਹਨਾਂ ਨੂੰ ਬੱਜਰ ਕੁਰਹਿਤ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ, ਬਜਾਏ ਕਿ ਅਸੀਂ ਕੁੱਠੇ ਤੇ ਝਟਕੇ ਦੇ ਝਗੜੇ ਦੇ ਵਿੱਚ ਪੈ ਕੇ ਉੱਥੇ ਅਟਕੇ ਰਹੀਏ ਉਹਦੇ ਉਹਦੀ ਜਗ੍ਹਾ ਦੇ ਉੱਤੇ।
ਹੂੰ ਹੂੰ।
ਆਪਾਂ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹੀ ਬਹੁਤੀ ਹੋਰ ਵੀ ਗੱਲ ਇਹਦੇ ਬਾਰੇ। ਤੇ ਸਮਾਂ ਤੁਹਾਡਾ ਹੋ ਗਿਆ ਕਾਫੀ ਤੇ ਤੁਹਾਡੇ ਸਰੋਤੇ ਹੁਣੇ ਉਡੀਕਦੇ,
ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਸਾਡੀਆਂ ਤੁਸੀਂ ਮਸੀ ਮਸੀ ਆਉਣੇ ਤੁਸੀਂ।
ਤੇ ਆਪਾਂ ਫਿਰ ਅਗਲੇ ਹਫਤੇ ਬਾਕੀ ਸੁਝਾਅ ਸੁਝਾਅ ਭੇਜ ਦਿਓ ਤੁਸੀਂ ਵੀ ਅਕਾਲ ਤਖਤ ਵਾਲਿਆਂ ਨੂੰ। ਧਾਮੀ ਸਾਹਿਬ ਨੇ ਮੰਗੇ ਆ, ਕਹਿੰਦੇ ਵੀ ਜਥੇਦਾਰ ਕਿਹੜਾ ਲਾਉਣਾ।
ਨਹੀਂ ਨਹੀਂ, ਸਾਡਾ ਤਾਂ ਇਹੀ ਆ ਵੀ ਅਕਾਲ ਤਖਤ ਦਾ ਨਾਮ ਬਦਲ ਕੇ ਗੁਰਦੁਆਰਾ ਕੁਛ ਵੀ ਰੱਖ ਲਓ, ਇਹ ਬੰਦ ਕਰੋ, ਬੰਦ ਕਰੋ, ਬੰਦ ਕਰੋ ਬਕਵਾਸ।
ਆਹ ਗੁਰਦ ਪਰ ਵੈਸੇ ਨਾ
ਤੁਸੀਂ ਤੁਸੀਂ ਆਪ ਵੀ ਜਲੀਲ ਹੋਣਾ, ਗੁਰੂ ਸਾਹਿਬ ਨੂੰ ਵੀ ਜਲੀਲ ਕਰਨਾ।
ਹਾਏ ਹਾਏ।
ਜਿੱਦਣ ਜਿੱਦਣ ਕਿਸੇ ਨੇ ਕੋਰਟ ਦਾ ਬੂਹਾ ਖੜਕਾਤਾ ਨਾ, ਕਿਸੇ ਨੂੰ ਡਿਪਰੈਸ਼ਨ ਹੋ ਗਿਆ, ਕਿਸੇ ਨੇ ਸੂਹ ਕਰ ਦਿੱਤਾ ਤੁਹਾਨੂੰ ਵੱਡੀ ਰਕਮ ਲਈ ਵੀ ਭਾਈ ਇੱਦਾਂ ਇੱਦਾਂ ਕਰਕੇ ਇਹਨੂੰ ਸਮਾਜ ਦੇ ਵਿੱਚੋਂ ਇੱਦਾਂ ਪਰੇਸ਼ਾਨ ਕੀਤਾ ਜਾ ਰਿਹਾ ਸੀ, ਵੀ ਕੰਮ ਤੇ ਗਿਆ ਬੰਦੇ ਨੂੰ ਇੱਦਾਂ ਐਮਬੈਰਸਮੈਂਟ ਹੋਈ, ਉੱਥੇ ਗਿਆ ਬਿਮਾਰੀ ਲੱਗ ਗਈ ਹੈ ਨਾ, ਇੱਦਾਂ ਡਿੱਗ ਪਿਆ, ਇਹ ਤਾਂ ਦੋ ਜੀ ਸੀ ਟੱਬਰ ਦੇ, ਗੱਡੀ ਲੱਗੀ ਮੂਹਰੇ ਚਾਰ ਬੰਦੇ ਮਰ ਗਏ, ਤੇ ਡਾਕਟਰ ਨੇ ਕਹਿ ਦਿੱਤਾ ਵੀ ਇਹ ਤਾਂ ਢਾਈ ਤਿੰਨ ਸਾਲ ਤੋਂ ਡਿਪਰੈਸ਼ਨ ਵਿੱਚ ਆ,
ਹੂੰ ਹੂੰ ਬਿਲਕੁਲ ਜੀ, ਬਿਲਕੁਲ ਜੀ, ਜੀ ਜੀ। ਹੂੰ ਹੂੰ ਹੂੰ
ਠੀਕ ਹੈ, ਔਰ ਕਿਸੇ ਕੋਰਟ ਨੇ ਕੱਢ ਦਿੱਤਾ ਜਲੂਸ ਤੁਹਾਡਾ,
ਹੂੰ ਨਿਕਲਣਾ ਹੀ ਆ।
ਠੀਕ ਆ ਵੀ।
ਪਰ ਵੈਸੇ ਇਮਾਨਦਾਰੀ ਦੇ ਨਾਲ ਨਾ ਜੇ ਜਥੇਦਾਰ ਦੀ ਸ਼ਰਤਾਂ ਮੰਗਦੇ ਪਏ ਆ ਨਾ, ਘੱਟੋ ਘੱਟ ਇੱਕ ਸ਼ਰਤ ਮੰਨ ਲੈਣ, ਆਪਾਂ ਸੁਝਾਅ ਆਪਣਾ ਦੇ ਦਈਏ ਵੀ ਜਿਹਨੂੰ ਜਥੇਦਾਰ ਲਾਉਣਾ ਵੀ ਜਿੰਨਾ ਚਿਰ ਉਹਨੇ ਜਥੇਦਾਰ ਰਹਿਣਾ ਪੰਜ ਸਾਲ ਜਾਂ ਸੱਤ ਸਾਲ, ਵੀ ਵਿਦੇਸ਼ ਯਾਤਰਾ ਤੇ ਪਾਬੰਦੀ ਲੱਗਣੀ ਚਾਹੀਦੀ ਹੈ ਉਹਦੇ।
ਹੂੰ ਹੂੰ ਲੈ ਉਹ ਫੇ ਫੇਰ ਲੱਗਣਾ ਹੀ ਕਾਹਦੇ ਲਈ ਆ? ਤੁਸੀਂ ਗਿਆਨੀ ਜੀ, ਗੁਰੂ ਗ੍ਰੰਥ ਸਾਹਿਬ ਚੋਂ ਕੋਈ ਪੰਕਤੀ ਮਿਲਦੀ ਆ ਜਿਹੜੀ ਇੱਦਾਂ ਬਾਈਕਾਟ ਕਰਨ ਦੀ ਦੀ ਗਵਾਹੀ ਭਰਦੀ ਹੋਵੇ ਬੰਦੇ ਦੀ?
ਮਤਲਬ ਹੀ ਨਹੀਂ ਕੋਈ। ਮੈਂ ਮੈਂ ਉਹ ਉਹ ਤਾਂ ਗੱਲ ਕਰਦੇ ਵੀ ਉਸ ਵੇਲੇ ਆਪਾਂ ਸ਼ੁਰੂ 'ਚ ਗੱਲ ਕੀਤੀ ਮਾਰਟਨ ਲੂਥਰ ਗੁਰੂ ਨਾਨਕ ਸਾਹਿਬ ਦੇ ਸਮੇਂ ਹੋਇਆ ਵਾ, ਵੀ ਉਸ ਵੇਲੇ ਮਾਰਟਨ ਲੂਥਰ ਉਹਦੇ ਖਿਲਾਫ ਆਵਾਜ਼ ਉਠਾਉਂਦਾ ਪਿਆ ਉਹਨਾਂ ਗੱਲਾਂ ਦੇ ਖਿਲਾਫ।
ਹੂੰ ਯਾ
ਉਧਰ ਦੂਸਰੇ ਪਾਸੇ ਗੁਰੂ ਨਾਨਕ ਸਾਹਿਬ, ਅਸੀਂ ਕਹਿੰਦੇ ਵੀ ਨਾਨਕ ਨਿਰਮਲ ਪੰਥ ਚਲਾਇਆ, ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਦੀ ਨੀਂਹ ਰੱਖ ਦਿੱਤੀ। ਅਸੀਂ ਇਹ ਕਹਿੰਦੇ
ਹੂੰ
ਵੀ ਜਿੱਥੋਂ ਉਹ ਵਿਰੋਧਤਾ ਕਰਦਾ ਪਿਆ ਮਾਰਟਨ ਲੂਥਰ, ਰੱਦ ਕਰਦਾ ਪਿਆ, ਚਾਹੀਦਾ ਤਾਂ ਸੀ ਵੀ ਗੁਰੂ ਸਾਹਿਬ ਉਹ ਤੋਂ ਵੀ ਦੋ ਕਦਮ ਅੱਗੇ ਦੀ ਗੱਲ ਅਸੀਂ ਦੱਸਦੇ ਵੀ ਗੁਰੂ ਸਾਹਿਬ ਨੇ ਤਾਂ ਉਹ ਤੋਂ ਵੀ ਦੋ ਕਦਮ ਅੱਗੇ ਦੀ ਗੱਲ ਉਸ ਵੇਲੇ ਦੱਸੀ ਸਮਾਜ ਦੇ ਲੋਕਾਂ ਨੂੰ ਹੋਰ ਮੈਨੂੰ
ਆਹ ਹੂੰ ਹੂੰ ਨਹੀਂ ਹੋਈ। ਜਿਹੜੀ ਸਾਰਾ ਕੁੱਲ ਮਿਲਾ ਕੇ ਨਾ ਜਦੋਂ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਦੀ ਗੱਲ ਕਰਨੀ ਆ ਤੇ ਉਹ ਸਮਾਜਿਕ ਨਾ ਬਰਾਬਰੀ ਦੇ ਵਿਰੁੱਧ ਇੱਕ ਲਹਿਰ ਆ,
ਜਾਂ ਜਾਂ ਜਾਂ
ਠੀਕ ਹੈ, ਮਨੁੱਖਤਾ ਦੀ ਬਰਾਬਰੀ ਦਾ।
ਪਰ ਅਸੀਂ ਇਹ ਕਹਿੰਦੇ ਆ ਵੀ ਚਲੋ ਮਾਰਟਨ ਲੂਥਰ ਉਹਨੂੰ ਰੱਦ ਕਰਦਾ ਪਿਆ, ਤੁਸੀਂ ਜੋ ਰੱਦ ਕਰਨਾ ਮੈਨੂੰ ਦੇ ਦਿਓ, ਮੈਂ ਤਿੰਨ ਸੌ ਸਾਲ ਲਾ ਕੇ ਗੁਰੂ ਗੋਬਿੰਦ Singh ਤੱਕ ਜਾਂਦਾ ਜਾਂਦਾ ਇਹ ਧਰਮ ਆਪਣੇ ਸਿੱਖਾਂ ਨੂੰ ਦੇ ਕੇ ਜਾਊਂ,
ਹੂੰ ਹਾਂ ਬਈ ਤੁਹਾਡੇ ਵਾਲਾ ਨਾਲੇ
ਵੀ ਤੁਹਾਡੇ ਇਹ ਕੰਮ ਬੰਦ ਹੋ ਜਾਊਗਾ, ਮੈਂ ਇਹਨੂੰ ਗਾਂਹ ਚਲਾ ਕੇ ਜਾਊਂਗਾ।
ਨਾਲੇ ਸਾਡੇ ਵਾਲੇ ਨੇ ਤਾਂ ਸਾਰਾ ਕੁਝ ਜਿਹੜੇ ਕਿੰਤੂ ਗੁਰੂ ਸਾਹਿਬ ਨੇ ਉਸ ਵੇਲੇ, ਜੇ ਭਗਤ ਕਬੀਰ ਜੀ ਦੀ ਅਸੀਂ ਗੱਲ ਕਰਦੇ ਹਾਂ, ਉਹ ਕਹਿੰਦੇ ਵੀ ਜੋ ਤਾਂ ਬ੍ਰਾਹਮਣ ਬ੍ਰਾਹਮਣੀ ਜਾਇਆ, ਤਾਂ ਉਹ ਸਾਰੀ ਗੱਲ ਆ ਜਿਹੜੀ ਉਹ ਅੱਜ ਦੇ ਟਕਸਾਲੀਆਂ ਤੇ ਨਹੀਂ ਢੁੱਕਦੀ।
ਇੱਕੀਵੀਂ ਸਦੀ ਦੇ ਵਿੱਚ ਵੀ ਜਿਹੜੇ ਛੇਕਿਆ ਕਰਾਂਗੇ ਅਸੀਂ। ਬਿਲਕੁਲ ਬਿਲਕੁਲ
ਜਦੋਂ ਇਹ ਦੂਜੇ ਨੂੰ ਕਹਿੰਦੇ ਆ ਵੀ ਨਹੀਂ ਨਹੀਂ ਤੂੰ ਅਛੂਤ ਆ, ਤੂੰ ਆਹ ਆ, ਤੂੰ ਆਹ ਚੀਜ਼ ਨਹੀਂ ਕੀਤੀ, ਉਹ ਕੁਰਹਿਤੀਆਂ ਆ ਤੂੰ। ਹੁਣ ਜਿਹੜੀ ਗੱਲ ਮਸੀਤ ਬਾਰੇ ਕੀਤੀ ਉਹ ਆ, ਉਹ ਗੁਰਦੁਆਰੇ ਦੇ ਉੱਤੇ ਲਾ ਲਈ ਅਸੀਂ ਸਾਰੀ।
ਬਿਲਕੁਲ
ਜਿਹੜੀ ਗੱਲ ਮੂਰਤ ਬਾਰੇ ਆ, ਪਾਖਾਨ ਘੜ ਕੇ ਮੂਰਤ ਕਿੰਨੀ ਦੇ ਕੇ ਛਾਤੀ ਪਾਉ, ਉਹ ਉਹ ਸਾਰਾ ਕੁਝ ਅਸੀਂ ਪੇ ਪਾਤ ਪਹਿ ਤਰ ਲਾਪਸੀ ਕਰ ਕਰਾ ਕਸ਼ਾਰ, ਭੋਗਣ ਹਾਰੇ ਭੋਗਿਆ ਮੂਰਤ ਕੈ ਮੁਖ ਸ਼ਾਰ।
ਜੀ
ਹੁਣ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਕੌਲੀ ਚ ਪਾ ਕੇ ਰੱਖ ਦਿੰਨੇ ਅਸੀਂ, ਹੁਣ ਜਸਟੀਫਾਈ ਕਰਨ ਲੱਗ ਪਏ ਅਸੀਂ।
ਬਿਲ ਜੀ
ਪਰ ਗੁਰਬਚਨ Singh ਨੂੰ ਪੁੱਛ ਕੇ ਦੇਖੋ, ਭਾਈ ਰਣਧੀਰ Singh ਨੂੰ ਪੁੱਛ ਕੇ ਦੇਖੋ ਤਾਂ
ਬਿਲਕੁਲ। ਨਹੀਂ, ਉਹ ਕਹਿੰਦੇ ਕਹਿੰਦੇ ਪ੍ਰਸ਼ਾਦ ਘਟ ਜਾਂਦਾ, ਕਹਿੰਦੇ ਗੁਰੂ ਸਾਹਿਬ ਭੋਗ ਲਗਾਉਂਦੇ ਆ ਕੇ ਕਹਿੰਦੇ।
ਉਹ ਕਹਿੰਦੇ ਅਰਦਾਸ ਕੀ ਅਰਦਾਸ ਕੀਤੀ, ਉਹ ਜਦੋਂ ਭੋਗ ਲੱਗੇ ਦੀ ਅਰਦਾਸ ਕਰਦੇ ਆ ਤਾਂ ਸੌ ਗ੍ਰਾਮ ਘਟ ਗਿਆ ਸੀ।
ਬਿਲਕੁਲ ਬਿਲਕੁਲ ਜੀ ਜੀ।
ਫਿਰ ਹੁਣ ਨਾਨਕ ਸਰੀਏ ਜਿਸ ਹਿਸਾਬ ਨਾਲ ਥਾਲੀ ਰੱਖਦੇ ਆ,
ਇਹ ਉਹ ਗੱਲਾਂ ਤਾਂ ਜਕਾਰੇ ਵਾਲੀਆਂ ਸਾਰੀਆਂ।
ਜਦੋਂ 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 ਉਹ ਕਸ਼ਹਿਰਾ ਤੇ ਸੁੱਕਾ ਤੌਲੀਆ ਰੱਖਦੇ ਆ ਵੀ ਗੁਰੂ ਸਾਹਿਬ ਨਹਾ ਕੇ ਜਾਂਦੇ ਸਵੇਰੇ ਗਿੱਲਾ ਹੁੰਦਾ ਉਹ,
ਆ ਹਜ਼ੂਰ ਸਾਹਿਬ ਕਹਿੰਦੇ ਦਾਤਣ ਕਰਕੇ ਜਾਂਦੇ ਗੁਰੂ ਸਾਹਿਬ ਰੋਜ਼।
ਮਤਲਬ ਵੀ ਅਸੀਂ ਤਾਂ ਉਹ ਸਾਰਾ ਕੁਛ ਹੀ ਲਿਆ ਕੇ ਫੇਰ ਹਾਂ ਪਾਰਲੀਮੈਂਟ ਜਾ ਕੇ ਅਸੀਂ ਕਹਿਣਾ ਵੀ ਧਾਰਾ ਬਦਲੋ, ਅਸੀਂ ਅਸੀਂ ਹਿੰਦੂ ਨਹੀਂ ਹੈਗੇ ਜਾਣੀ।
ਨਹੀਂ ਠੀਕ ਆ, ਤੁਸੀਂ ਉਹ ਪਿਛਲੇ ਹਫ਼ਤੇ ਵੀ ਜਿਹੜਾ ਪ੍ਰੋਗਰਾਮ ਕੀਤਾ ਸੀ ਨਾ ਵੀ ਅਕਾਲ ਤਖਤ ਦਾ ਜਥੇਦਾਰ ਜਿਹੜਾ ਤਾਨਾਸ਼ਾਹ ਨਹੀਂ ਬਣ ਸਕਦਾ। ਹਾਂ, ਅਕਾਲ ਤਖਤ ਬਣ ਗਿਆ, ਉੱਥੇ ਬਣਿਆ ਹੋਇਆ ਹੈਗਾ।
ਹੂੰ
ਜੇ ਤੁਸੀਂ ਉਹ ਕਹਿ ਵੀ ਦਿਓ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਬਣਾਇਆ ਵੀ ਉਹਦੀ ਸੇਵਾ ਸੰਭਾਲ ਵਾਸਤੇ ਅਸੀਂ ਬੰਦਾ ਰੱਖਣਾ ਹੈ, ਉੱਥੋਂ ਤੱਕ ਉਹਨੂੰ ਸੀਮਿਤ ਰੱਖਣਾ।
ਯਾ ਨਹੀਂ, ਅਸੀਂ ਉਹ ਵੀ ਉਹਨੂੰ ਵੀ ਕਹਿੰਦੇ ਜੀ ਕਿਉਂ ਨਹੀਂ ਕੌਮ ਇਕੱਠੀ ਹੋ ਕੇ ਇਦਾਂ ਕਹਿ ਸਕਦੀ ਵੀ ਪੰਥ ਨੇ ਫੈਸਲਾ ਕਰਿਆ ਜਿਹੜੇ ਇਹ ਇਹ ਮਸਲੇ ਆ ਨਾ ਇਹ ਇੱਥੇ ਹੱਲ ਕੀਤੇ ਜਾਊਗੇ, ਇਹ ਇਹ ਜਿਹੜੀਆਂ ਇਹ ਜਿਹੜੇ ਫੈਸਲੇ ਆ ਸ਼੍ਰੋਮਣੀ ਕਮੇਟੀ ਦੇ ਜਾਂ ਸਿੱਖਾਂ ਦੇ, ਉਹ ਇਸ ਬੰਦੇ ਦੇ ਰਾਹੀਂ ਸਿੱਖਾਂ ਤੱਕ ਪਹੁੰਚਾਈ ਜਾਊਗੇ।
ਹੂੰ ਹੂੰ ਜੀ ਜੀ
ਸਾਨੂੰ ਇੱਕ ਅਹੁਦੇਦਾਰ, ਇੱਕ ਜਥੇਦਾਰ, ਉਹਨੂੰ ਜਿਹੜਾ ਵੀ ਨਾਂ ਦੇਣਾ ਵੀ ਉਹ ਚੁਣਨਾ ਆ, ਉਹਦੇ 'ਚ ਜਿੰਨੇ ਗੁਰਦੁਆਰੇ ਸਹਿਮਤ ਆ ਪਹਿਲਾਂ ਰਜਿਸਟਰ ਕਰਾ ਦਿਓ ਆਪਣੇ ਆਪ ਨੂੰ, ਫਿਰ ਜਿਹੜੇ ਰਜਿਸਟਰ ਕਰਵਾਓਗੇ ਉਹ ਆਪੋ ਆਪਣੇ ਸੁਝਾਅ ਭੇਜ ਦਿਓ ਉਹਨਾਂ ਦੇ ਉੱਤੇ, ਇਹ ਇਹਦਾ ਜਿਹੜਾ ਹੁਕਮ ਆ, ਜਿਹੜੀ ਇਹਦੀ ਕਹੀ ਹੋਈ ਗੱਲ ਆ, ਉਹ ਸਾਰਿਆਂ ਤੇ ਲਾਗੂ ਹੋ ਜਾਊਗੀ।
ਜੀ ਜੀ ਬਿਲਕੁਲ
ਇਕੱਠੇ ਹੋ ਕੇ ਸਲਾਹ ਕਰ ਲਓ, ਗੱਲ ਮੁੱਕ ਗਈ।
ਜੀ। ਨਹੀਂ ਪਤਾ ਨਹੀਂ ਸਾਡੇ ਵਿਦਵਾਨ ਮੰਨੀ ਵੀ ਜਾਂਦੇ ਆ, ਇੱਕ ਪਾਸੇ ਮੀਰੀ ਪੀਰੀ ਦਾ ਕਹੀ ਜਾਂਦੇ ਆ ਵੀ ਦੋ ਨਿਸ਼ਾਨ ਸਾਹਿਬ ਚੋਂ ਆਪੇ ਮੰਨੀ ਜਾਂਦੇ ਵੀ ਉਹ ਅਠਾਰਵੀਂ ਸਦੀ ਦੇ ਵਿੱਚ ਇੱਕ ਨਿਸ਼ਾਨ ਸਾਹਿਬ ਡਿੱਗ ਪਿਆ ਸੀ, ਇੱਕ ਕਿਸੇ ਨੇ ਲੈ ਕੇ ਰਾ ਦਿੱਤਾ, ਦੂਸਰਾ ਕਿਸੇ ਨੇ ਲੈ ਕੇ ਰਾ ਦਿੱਤਾ, ਉਹ ਕਹਿੰਦੇ ਚਲੋ ਦੋਨੇ ਹੀ ਚਾੜ ਦਿਓ।
ਹੂੰ।